ਉਹ ਤੇਰੀ ਫੁੱਟ ਗਿਆ।
ਸੇਮ ਹੀ ਹੈ ਨਾ ਨਾਲ ਦੇ?
ਐਦੂ ਆ ਕਿੰਨੂ ਵੀ ਤੋੜਨੇ ਆ।
ਤੋੜਦੇ ਆ, ਤੋੜਦੇ ਆ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਨਹੀਂ, ਕੁਲਵੰਤ ਅੰਕਲ ਬਾਹਰ ਕੋਲ।
ਮੈਨੂੰ ਲੱਗਦਾ ਇਕੱਲੇ ਹੀ ਆਏ ਕਿ ਮਗਰ ਨਾਲ ਸਾਰੇ ਹੀ ਆਏ?
ਨਹੀਂ, ਹੈਗੇ ਆ ਨੂਰੀ ਇੱਕ ਕੁਲਵੰਤ ਖੁੱਲਾ ਹੀ ਰਹਿਣ ਦੀ ਨਹੀਂ ਤੇ ਇੱਧਰ ਰਾਜਪ੍ਰੀਤ ਕਹਿ ਦੇ ਅੰਕਲ ਦੀ ਕੁਰਸੀ ਆਊਗੀ, ਅੰਕਲ ਦੀ ਕੁਰਸੀ ਆਉਣੀ ਆ।
ਓਏ ਉਹ ਤਾਂ
ਇੱਧਰ ਲਵਾ ਤੇਰੇ ਅੰਕਲ ਨੂੰ।
ਖਾਣਾ ਵੀ ਆਉਣਾ।
ਅਜੇ ਸੰਗ ਲੱਥੀ ਨਹੀਂ।
ਬਹੁਤ ਮੁਬਾਰਕਾਂ।
ਕਿੰਨੇ ਸਾਲ ਪੁਰਾਣਾ ਬੂਟਾ ਇਹ?
ਪੱਚੀ ਸਾਲ।
ਪੱਚੀ ਸਾਲ ਪੁਰਾਣਾ ਬੂਟਾ ਤੇ ਕਿੰਨੂਆਂ ਦੇ ਦੋ ਟੋਕਰੇ ਭਰ ਗਏ ਹਲੇ ਵੀ ਵੇਖ ਲੈ।
ਤੇ ਉਦੋਂ ਪਹਿਲਾਂ ਜਿਹੜੇ ਆਪਾਂ ਵੰਡ ਤੇ ਰਿਸ਼ਤੇਦਾਰਾਂ 'ਚ ਤਿੰਨ ਟੋਕਰੇ ਚਾਰ। ਲਓ ਆਂਟੀ, ਤੁਸੀਂ ਜਿੰਨੇ ਮਰਜ਼ੀ ਖਾਓ, ਤੁਹਾਡਾ ਹੀ ਘਰ ਆਂਟੀ, ਬੇਝਿਜਕ ਬੇਝਿਜਕ ਜਿੰਨੇ ਮਰਜ਼ੀ।
ਰੋਜ਼ ਤਾਂ ਭਾਵੇਂ ਇੱਕ ਇੱਕ ਦੋ ਦੋ ਜਿੰਨੇ ਮਰਜ਼ੀ।
ਜੇ ਇੱਕ ਚੀਜ਼ ਵੀ ਆ ਜਿਹਦੇ ਆਪਦੇ ਹੁਣ ਨਾ ਉਹਦਾ ਜੀ ਨਹੀਂ ਕਰਦਾ।
ਉਹ ਅੱਕ ਜਾਂਦਾ।
ਆਪਣੇ ਹੁਣ ਅਮਰੂਦਾਂ ਦਾ ਬਾਗ ਸੀਗਾ, ਪਸ਼ੂਆਂ ਨੂੰ ਪਾਈ ਗਏ ਅਮਰੂਦ, ਕਦੇ ਖਾਦੇ ਨਹੀਂ, ਹੁਣ ਮੁੱਲ ਲੈ ਲੈ ਕੇ ਖਾਂਦੇ ਆ ਖਾਂਦੇ ਆ।
ਹਾਂ ਹਾਂ, ਦੋ ਜਾਂ ਤਿੰਨ ਉੱਤੇ ਛੱਡਦੀ ਉਹ ਨਾ ਚਿੜੀਆਂ ਖਾ ਜਾਂਦੀਆਂ ਹੁੰਦੀਆਂ ਬਸ ਜਿਹੜੇ ਤਾਂ ਤੋਂ।
ਬਸ ਉਹ ਪਏ ਆ ਉਹ ਤਾਂ ਉੱਚੇ, ਉਹੀ ਛੱਡਤੇ ਮੈਂ ਉੱਚੇ ਉੱਚੇ, ਬਾਕੀ ਸਾਰੇ ਕੱਢਤੇ।
ਹਾਂ, ਆ ਆਹ ਕੱਟਦੇ ਆ ਨਾ ਆਹ।
ਆ ਰੱਖ ਦੇ ਉੱਤੇ ਬਾਲਟੀ 'ਚ ਪਾ ਦੇ।
ਹੂੰ, ਆ ਵੀ ਆ ਸੁੱਖਾਂ ਜੀ ਹੈ ਨਾ। ਇਹਨੂੰ ਜਿੱਦਣ ਫਰਸ਼ਾਂ ਧਵਾਈਆਂ ਨਾ ਬੂਟੇ ਤੇ ਸਾਰੇ ਤੇ ਮਾਰ ਕੇ ਧਵਾ ਦਾਂਗੇ।
ਮੈਂ ਤੇ ਡੈਡੀ ਮੇਰਾ ਅੱਗੇ ਚੜ ਜਾਂਦਾ ਬੰਦਾ। ਲਓ ਜੀ ਅਸੀਂ ਬੂਟਾ ਕੱਟਤਾ। ਵਿਆਹ ਤੋਂ ਪਹਿਲਾਂ ਸਫਾਈ ਵੀ ਕੀਤੀ ਹੈ। ਟੇਢਾ ਨਾ ਐ ਦੂਜੇ ਲੋਟ ਰੱਖਿਆ ਕਰ ਫੋਨ ਸਿੱਧਾ ਸਟੇਟ ਐਸ ਲੋਟ ਐ ਚੌਰਸੀ ਜੇ ਵਲੌਗ ਬਣਾਉਣਾ ਐ।
ਐਦਾਂ ਐਦਾਂ ਠੀਕ ਹੈ।
ਇਹ ਦੂਆ ਸੈਟਿੰਗ ਆਪਣੀ ਹਿਸਾਬ ਹੋ ਗਈ। ਲਓ ਜੀ ਇੱਕ ਬਾਲਟੀ ਦਾ ਅਮਰੂਦ ਸਾਡੇ ਕਿੰਨੂਆਂ ਦੀ ਹੋ ਗਈ, ਇੱਕ ਟੋਕਰਾ ਹੋ ਗਿਆ। ਮਾਲੀਆਂ ਵਾਲਾ ਕੰਮ ਹੋ ਗਿਆ ਪੂਰਾ ਤਕੜਾ ਸਾਡਾ।
ਆ ਲੈ।
ਪੜਾਕੇ ਲੈਣਾ ਕਿ ਹੁਣ ਕੋਟਕਪੂਰੇ ਦਾ ਭੀੜਾ ਬਾਜ਼ਾਰ, ਲੱਤਾਂ ਕਢਾਉਣੀਆਂ ਪੈਂਦੀਆਂ ਇੱਥੇ ਵੀ। ਬਲਜੀਤ ਦੀ ਹੱਟੀ ਕਿੱਥੇ ਆ ਦੱਸੋ ਭਾਈ ਓਏ? ਮੈਂ ਤੈਨੂੰ ਪਤਾ ਨਹੀਂ, ਤੈਨੂੰ ਨਹੀਂ ਪਤਾ?
ਉਹ ਇਹ ਬਦਲਦੀਆਂ ਰਹਿੰਦੀਆਂ ਨੇ ਇੱਥੇ ਹੀ ਸਾਰੇ ਆਸ ਨਵੇਂ ਸ਼ੋਰੂਮ ਸਾਰੇ ਖੁੱਲ ਗਏ। ਜਿਹਦੇ ਨਾਲ ਭਾਣਾ ਫੋਟੋ ਬਦਲ ਜਾਂਦੀ ਹੈਗੀ।
ਬੰਬ ਲਿਆਂਦੇ ਕਹਿੰਦੇ ਇਹ। ਮੋਟਾ ਖਰਚਾ ਕਰਤਾ ਗੁਰਮੀਤ ਨੇ ਐਤਕੀ ਦਾ। ਹੈਂ ਓਏ, ਇਕੱਠਾ ਹੀ ਖਰਚਾ ਕਰਤਾ ਕਹਿੰਦੇ ਪੜਾਕਿਆਂ ਤੇ।
ਹੋਰ ਕਸਰਾਂ ਕਸਰਾਂ ਕੱਢ ਦੇਣੀਆਂ ਅਖੀਰ ਦੇ ਵਿਆਹ ਦੇ
ਐਨ ਹੈਗਾ ਪੜਾਕੇ ਹੀ ਪੜਾਕਾ ਖਾਨਾ ਕਰਤਾ। ਇਹ ਤਾਂ ਜਦੋਂ ਚੱਲਣਗੇ ਉਦੋਂ ਪਤਾ ਲੱਗਣਾ, ਨਾਲ ਘਰ ਦੇ ਗਾਲਾਂ ਵੀ ਦੇਣਗੇ, ਆ ਫੂਕਤਾ ਇੰਨਾ ਰੁਪਈਆ ਹੈ।
ਫੂਕ ਤਾਂ ਪੰਜ ਹਜ਼ਾਰ ਆ।
ਨਹੀਂ, ਆਹ ਤਾਂ ਯਾਰ ਸਸਤੀ ਜੀ ਆ। ਆ ਇਹਨੂੰ ਦਬਾ ਕੇ ਲਿਆਂਦਾ ਹੈਗਾ। ਕਿੰਨੇ ਦਾ ਦਿੱਤਾ ਆਹ? ਇੱਕ ਅੱਠ ਸੌ ਦਾ ਦਿੱਤਾ, ਇੱਕ ਨੌ ਸੌ ਦਾ, ਇੱਕ ਫੇਰ ਨੌ ਸੌ ਦਾ, ਖਣੀ ਅੱਠ ਸੌ ਦਾ ਹੀ ਆ। ਇੰਨੇ ਕੁ ਦੀ ਆ, ਸਸਤਾ ਕੰਮ ਹੀ ਆ ਤਾਂ। ਪਰ ਕੋਟਕਪੂਰੇ ਚ ਮਿਲੇ ਮਸਾਂਗੇ।
ਨਵੀਂ ਦੁਕਾਨ ਮਿਲੀ ਅੱਜ।
ਗੁਰਮੀਤ ਨੂੰ ਆਪਦੇ ਸ਼ਹਿਰ ਦਾ ਨਹੀਂ ਪਤਾ ਜੀ, ਇਹਨੂੰ ਮਸਾਂ ਤੇ ਆਈਏ। ਕਹਿੰਦਾ ਕਿ ਰੈਨੋਵੇਟ ਕੀਤੀ ਹੈ ਕਹਿੰਦਾ ਤੁਸੀਂ। ਉਹ ਕਹਿੰਦਾ ਸਾਨੂੰ ਪੰਦਰਾਂ ਸਾਲ ਹੋ ਗਏ। ਕਹਿੰਦਾ ਭਰਾਵਾ ਪੈਂਹਠ ਸਾਲ ਦਾ ਕੰਮ ਆ। ਪਾਪਾ ਜਿਹਾ ਹੈ ਤਾਂ ਸਵਾਦੀ ਸੀਗਾ ਜਾਣ ਕੇ।
ਪੈਂਹਠ ਸਾਲ ਕਿੱਥੋਂ, ਪੈਂਹਠ ਦਾ ਕੋਟਕਪੂਰਾ ਬਣੇ ਨਹੀਂ ਹੋਏ ਹੋਣਗੇ।
ਉਹ ਪਾਪਾ ਜਿਹਾ ਸਵਾਦੀ ਸੀਗਾ, ਚੀਜ਼ ਵੇਚਣ ਦੇ ਮਾਰੇ ਨੇ ਉਹਦੀ ਕਰਦਾ।
ਆਹੋ।
ਹੋਰ ਦਿਖਾਵਾਂ ਤੁਹਾਨੂੰ ਪੜਾਕਾ ਇੱਕ?
ਆ ਬੈਠੇ ਬੰਦੇ ਨੇ ਰੇ।
ਕਿਹਨੂੰ ਕਿਹਾ ਖੋਆ ਖੋਆ ਕਿਹਨੂੰ ਕਿਹਾ ਵਿਆ?
ਹੋ ਯਾਰ, ਕਹਿੰਦਾ ਯਾਰ ਤੂੰ ਉਹਨੂੰ ਪੁੱਛਣ ਮੇਰਾ ਮੈਂ ਕੋਈ ਗੱਲ ਕਰਾਂ ਉਹਦੇ ਨਾਲ।
ਆਹੋ, ਤੇ ਫਿਰ ਕਹੋ ਖੋਆ ਦਾ ਜੇ ਕਹਿਣਾ ਤਾਂ ਨਹੀਂ, ਫਿਰ ਉਹ ਪੱਖੀ ਪੁੱਖੀ ਵਾਲੇ ਨਾਲ ਗੱਲ ਕਰੋ ਜੇ ਉਹਨਾਂ ਤੋਂ ਪਵਾਉਣਾ ਤਾਂ।
ਆਹੋ, ਤਾਂ ਹੀ ਹੈ ਨਾ।
ਚਲੋ ਲਾ ਦੇ ਕੁਰਸੀਆਂ ਤੂੰ ਤਾਂ।